ਆ ਮੈਂ ਕੀ ਦੇਖ ਲਿਆ? ਆ ਮੈਂ ਕੀ ਦੇਖ ਲਿਆ ਸਵੇਰੇ ਸਵੇਰੇ? ਇਹਨਾਂ ਦੀ ਭੈਣ ਨੂੰ, ਆ ਪੋਜ ਦੇਖੋ ਇਹਨਾਂ ਨੇ ਕਿੱਦਾਂ ਦਾ ਬਣਾਇਆ। ਖੈਰ ਛੱਡੋ, ਮੇਰਾ ਬਰਥਡੇ ਆ, ਮੈਂ ਸੋਚਿਆ ਅੱਜ ਮੈਂ ਲਾਇਬ੍ਰੇਰੀ ਜਾਵਾਂਗਾ। ਮੈਨੂੰ ਬੜੀ ਪਿਆਰੀ ਕਿਤਾਬ ਮਿਲੀ ਫਿਲਮ ਦੀ, ਮੈਨੂੰ ਲੱਗਾ ਮੇਰੇ ਲਈ ਲਿਖੀ ਗਈ ਹੈ। ਮੈਂ ਥੁੱਕ ਲਾਇਆ ਤੇ ਪਹਿਲਾ ਪੰਨਾ ਪਲਟਿਆ, ਮੈਂ ਫਿਰ ਦੂਜਾ ਪੰਨਾ ਪਲਟਿਆ। ਦੁਰ ਫਿੱਟੇ ਮੂੰਹ, ਇਹਦੇ ਚ ਕੋਈ ਫੋਟੋ ਨਹੀਂ ਸੀ ਤੇ ਫੋਟੋ ਬਿਨਾਂ ਕਿਤਾਬ ਮੈਨੂੰ ਸਮਝ ਨਹੀਂ ਆਉਂਦੀ। ਇਹ ਕਿਤਾਬ ਮੇਰੇ ਲਈ ਨਹੀਂ ਹੈ। ਹਰ ਕਿਤਾਬ ਤੁਹਾਡੇ ਲਈ ਨਹੀਂ ਹੁੰਦੀ। ਮੈਂ ਬੋਰ ਹੋ ਗਿਆ ਇੱਥੇ। ਫਿਰ ਮੈਂ ਦੇਖਿਆ ਟੀਵੀ ਹੈ, ਹਾਂ, ਟੀਵੀ ਮੂਹਰੇ ਮੈਂ ਬਹਿ ਸਕਦਾ ਹਾਂ। ਓ ਮਾਈ ਗੌਡ, ਮੈਨੂੰ ਰਸਾਲਾ ਮਿਲ ਗਿਆ। ਰਸਾਲੇ ਵਿੱਚ ਬਹੁਤ ਸਾਰੀਆਂ ਫੋਟੋਆਂ, ਮੈਂ ਖੁਸ਼ ਹੋ ਗਿਆ। ਬਸ ਇੰਨੇ 'ਚ ਮੈਨੂੰ ਪਤਾ ਲੱਗਾ ਕਿ ਲਾਇਬ੍ਰੇਰੀ ਮੇਰੇ ਲਈ ਨਹੀਂ ਬਣੀ। ਬਸ ਪਾਣੀ ਦਾ ਝਰਨਾ ਦੇਖਿਆ ਨਹੀਂ ਤੇ ਮੈਂ ਫੋਟੋ ਕਰਾਈ। ਮੈਂ ਮੂੰਹ ਕੀਤਾ ਸੱਜੇ, ਫੇਰ ਕੀਤਾ ਖੱਬੇ। ਆਹ ਇੱਕ ਬਚਿੱਤਰ ਜਿਹੀ ਚੀਜ਼ ਮੈਨੂੰ ਦਿਖੀ। ਪੰਜਾਬੀਆਂ ਦੀ ਆਦਤ ਹੁੰਦੀ ਹੈ ਹਰ ਚੀਜ਼ ਨੂੰ ਦੇਖਣਾ, ਟੋਹ ਕੇ ਕਿ ਠੀਕ ਹੈ, ਇਹ ਮਜ਼ਬੂਤ ਹੈ, ਠੀਕ ਹੈ। ਆਹ ਲਿਖਿਆ ਹੋਇਆ ਸੀ ਕਿ ਇੱਥੇ ਕੁਆਇਟ ਰਹਿਣਾ ਹੈ। <laughs> ਮੈਨੂੰ ਪੜ੍ਹ ਕੇ ਬੜਾ ਹਾਸਾ ਆਇਆ। ਆਹ ਗੋਰਿਆਂ ਨੇ ਕੁਆਇਟ ਤਾਂ ਆਪ ਹੀ ਰਹਿਣਾ, ਬੰਦਾ ਹੀ ਕੋਈ ਨਹੀਂ ਇੱਥੇ। ਮੈਂ ਯਾਰ ਬੜਾ ਮੈਨੂੰ ਕੁਆਇਟ ਲੱਗਾ, ਮੈਂ ਕਿਹਾ ਚੱਲ 2 ਮਿੰਟ ਬਹਿਨੇ ਆਂ, ਥੋੜ੍ਹਾ ਜਿਹਾ ਨਜ਼ਾਰਾ ਲੈਨੇ ਆਂ। ਪਰ ਮੈਂ ਕਿੰਨੇ ਕੁ ਚਿਰ ਬਹਿ ਸਕਦਾ ਹਾਂ? ਮੈਂ ਬੈਠਾ ਬੈਠਾ ਬੋਰ ਹੋ ਗਿਆ। ਫਿਰ ਮੈਂ ਸੋਚਿਆ, ਦਲਜੀਤ ਸਿਆਂ, ਤੂੰ ਇੱਥੇ ਬਹਿਣ ਨਹੀਂ ਆਇਆ ਕਾਕਾ, ਨਿਕਲ ਇੱਥੋਂ। ਫਿਰ ਮੈਨੂੰ ਗਾਰਡਨ ਦਿਖਿਆ। ਆਜੋ, ਆਪਣਾ ਹੀ ਸਮਝੋ, ਆਜੋ, ਆਜੋ। ਆਹ।